ਬੱਛੀ ਆ ਇਹਦੇ ਨਾਲ ਇੱਕ ਸਾਰਿਆਂ ਤੁਸੀਂ 나ੜਗਾ ਵੀ ਨਾਲ ਆਗਾ ਤੇ ਸੋਹਣੀ ਬੱਛੀ ਹੈਗੀ ਤੇ ਗਰਮੀਆਂ ਦੇ ਤੋਹਫੇ ਆ ਕਿਉਂਕਿ ਇਹਨਾਂ ਨੇ ਗਰਮੀ ਨਹੀਂ ਮਨਾਉਣੀ ਤੇ ਨਾ ਗਰਮੀ ਮਨਾਉਣਾ ਸਾਮ ਸੰਭਾਲੀ ਇਹਨਾਂ ਦੀ ਸੌਖੀ ਹੈਗੀ ਤੇ ਬਾਕੀ ਦੁੱਧ ਵੀ ਵਧੀਆ ਕੱਢੀ ਜਾਣੀਆਂ ਇਹ ਜਿਵੇਂ ਘਰੇ ਕਿਸੇ ਨੇ ਦੁੱਧ ਪੀਣ ਨੂੰ ਰੱਖਣੀਆਂ ਤਾਂ ਵੀ ਵਧੀਆ ਕਿਉਂਕਿ ਇਹਨਾਂ ਦੀ ਫੈਟ ਵੀ ਵਧੀਆ ਆਊਗੀ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਢਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਂ ਆਪਾਂ ਪਿੰਡ ਸਲਾਵਤਪੁਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਤੁਸੀਂ ਦੋ ਗਾਵਾਂ ਦੇਖ ਸਕਦੇ ਹੋ ਛੋਟੇ ਮੁੱਲ ਦੀਆਂ ਗੀਆਂ ਤੇ ਇਹ ਦੋਵੇਂ ਬਕਾਊ ਆ ਗੀਆਂ ਤੇ ਜਿਹੜੀ ਇੱਧਰ ਇਹ ਵੱਡੇ ਕੱਦ ਕਾੜ ਦੇ ਵਿੱਚ ਪਹਿਲੇ ਨੰਬਰ ਤੇ ਹੁੰਨ ਦਿਖਾਉਨੇ ਆਂਗੇ ਬੇਲ ਬੂਲ ਚੰਗੀ ਆ ਦੀ ਕੱਦ ਕਾੜ ਵੀ ਚੰਗੇ ਦੇ ਵਿੱਚ ਆ ਛੋਟੇ ਮੁੱਲ ਬਾਕੀ ਇਹ ਛੋਟੇ ਮੁੱਲ ਦੀਆਂ ਗੀਆਂ ਤੇ ਕਾਫੀ ਡਿਮਾਂਡ ਆ ਰਹੀ ਸੀਗੀ ਵੀ ਛੋਟੇ ਮੋਲਦੇ ਵੀ ਵਿੱਚ ਤੁਸੀਂ ਪਸ਼ੂ ਲੈ ਕੇ ਆਓ ਹਨ ਤੇ ਆਪਾਂ ਇਹ ਦੋ ਗਾਵਾਂ ਲੈ ਕੇ ਆਏ ਆਂਗੇ ਤੇ ਦੋਨਾਂ 'ਚ ਤੁਹਾਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ ਦੋਮਾਂ 'ਚ ਜਾਂ ਦੋਵੇਂ ਹੀ ਪਸੰਦ ਆਉਂਦੀਆਂ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਤੇ ਪਹਿਲੇ ਨੰਬਰ ਵਾਲੀ ਇਹ ਤਾਜੀ ਸੂਈ ਵੀ ਹੈਗੀ ਇਹਨੂੰ 4-5 ਦਿਨ ਤਕਰੀਬਨ ਸੂਈ ਨੂੰ ਹੋਗੇ ਤੇ ਬੱਚਾ ਵੱਛੀ ਆ ਇਹਦੇ ਨਾਲ ਦੇਖ ਸਕਦੇ ਹੋ ਤੁਸੀਂ ਨਾੜਗਾ ਵੀ ਨਾਲ ਆਗਾ ਤੇ ਸੋਹਣੀ ਬੱਚੀ ਹੈਗੀ। ਬਾਕੀ ਸੇ ਦੁੱਧ ਦਾਸ ਤੋਂ 11 ਲੀਟਰ ਆਗਾ ਤੇ ਬਾਕੀ ਗਾਵਾਂ ਦਾ ਸੇਵਾ ਸਰਤੇ ਹੁੰਦਾਗਾ। ਦੁੱਧ ਵੱਧ ਵੀ ਸਕਦੀਆਂ ਤੇ ਜੇ ਸੇਵਾ ਘੱਟ ਕਰਾਂਗੇ ਤਾਂ ਇਹਨਾਂ ਨੇ ਘੱਟ ਵੀ ਜਾਣਾ। ਤੇ ਬਾਕੀ ਥਾਂ ਲੇਵੇ ਦੀ ਸਾਫ ਆ ਤੇ ਇੱਕ ਪਾਸੇ ਤੋਂ ਥੋੜਾ ਜਿਹਾ ਇੱਕ ਥਾਂ 'ਚ ਦੁੱਧ ਥੋੜਾ ਜਿਹਾ ਘੱਟ ਆਗਾ। ਉਹ ਸਾਹਮਣੇ ਤੁਹਾਨੂੰ ਕਲੀਅਰ ਦਿਂਦਾ ਹੁਣ ਬਾਕੀ ਥਾਂ ਤੁਣ ਚੰਗੇ ਆਗੇ। ਤੇ ਬਾਕੀ ਚੁਵਾਈ ਹੋਈ ਵੀ ਹੈਗੀ 12 ਕ ਦਾ ਟਾਈਮ ਆਗਾ। ਤੇ ਉਸ ਹਿਸਾਬ ਦੇ ਤੁਸੀਂ ਜਜਮੈਂਟ ਕਰ ਸਕਦੇ ਹੋ ਇਹਨਾਂ ਦੇ ਹਵਾਨਿਆਂ ਦੀ ਰੇਟ ਇਹਦਾ ਹੈਗਾ 25000 ਬਾਕੀ ਮੌਕੇ ਤੇ ਮਾਨਤਾਣ ਹੋ ਜਾਊਗਾ ਤੇ ਇੱਕ ਇਧਰ ਹੈਗੀ ਹੈਗੀ ਦੇਖ ਸਕਦੇ ਹੋ ਤੁਸੀਂ ਇਹ ਛੋਟੇ ਕਦ ਕੱਦ ਦੇ ਵਿੱਚ ਆ ਇਹ ਥੋੜਾ ਜਿਆਦਾ ਡਰਦੀ ਹੈਗੀ ਸਿੰਘ ਵੀ ਹੈਗੀ ਇਹਦੇ ਤੇ 10 ਲੀਟਰ ਦੁੱਧ ਦੇ ਦਾ ਤਿਆਰ ਹੈਗਾ ਥਾਣਲੇਵੇ ਦੀ ਸਾਫ ਆ ਇਹ ਇੱਕੋ ਜਿਹੀ ਥਾਣਾਂ ਹੈ ਤੇ ਬਾਕੀ ਚੁਆਈ ਦੋਮਾਂ ਦੀ ਹੋਈ ਵੀ ਤੁਹਾਨੂੰ ਦੱਸਿਆਗਾ ਕਿ 12 ਕ ਦਾ ਟਾਈਮ ਆ ਵੀਡੀਓ ਬਣਾਉਣ ਦਾ ਇਰੇ ਮੇਰੇ ਮਗਰ ਬੱਚਾ ਬੱਚਾ ਦਾ ਇੱਧਰ ਬੈਠਾ ਤੁਸੀਂ ਦੇਖ ਸਕਦੇ ਇਹਦਾ ਮੁੱਲ ਹੈਗਾ 20000 ਬਾਕੀ ਜਿਵੇਂ ਹੁਣ ਅੱਗੇ ਗਰਮੀਆਂ ਆ ਰਹੀਆਂ ਗਈਆਂ ਇੱਕ ਤਰ੍ਹਾਂ ਦੇ ਗਰਮੀਆਂ ਦੇ ਤੋਹਫੇ ਹੀ ਆ ਗੋ ਕਿ ਇਹਨਾਂ ਨੇ ਗਰਮੀ ਨਹੀਂ ਮਨਾਉਣੀ ਤੇ ਨਾ ਗਰਮੀ ਮਨਾਉਣਾ ਸਾਮ ਸੰਭਾਲ ਵੀ ਇਹਨਾਂ ਦੀ ਸੌਖੀ ਹੈਗੀ ਤੇ ਬਾਕੀ ਦੁੱਧ ਵੀ ਵਧੀਆ ਕੱਢੀ ਜਾਣੀਆਂ ਇਹ ਜਿਵੇਂ ਘਰੇ ਕਿਸੇ ਨੇ ਦੁੱਧ ਪੀਣ ਨੂੰ ਰੱਖਣੀਆਂ ਤਾਂ ਵੀ ਵਧੀਆ ਕਿਉਂਕਿ ਇਹਨਾਂ ਦੀ ਫੈਟ ਵੀ ਵਧੀਆ ਆਊਗੀ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਤੇ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਇਹ ਡਿਟੇਲ ਸਾਰੀ ਆਪਾਂ ਹੀ ਲੈ ਰਹੇ ਆ ਕਿਉਂਕਿ ਬਾਈ ਘਰੇ ਹੈ ਨਹੀਂ ਸੀਗਾ ਤੇ ਆਪਾਂ ਫੋਨ ਤੇ ਡਿਟੇਲ ਲੈ ਕੇ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੀ ਇਹ ਸਾਰੀ ਜਾਣਕਾਰੀ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ باقی ਦੋਸਤੋ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਸੀ ਇਹਦਾ ਕੱਦ-ਕੜ ਬਹੁਤ ਆਗਾ ਵੇਲ-ਵੂਲ ਵੀ ਚੰਗੀ ਹੈ ਜੇ ਤੁਸੀਂ ਸੇਵਾ ਕਰ ਲੋਗੇ ਤਾਂ ਇਹ ਦੁੱਧ ਕਾਫੀ ਵੱਧ ਸਕਦੀ ਹੈ ਤੇ ਬਾਕੀ ਤੁਸੀਂ ਅਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ